ਗੁਰੂ ਤੇਗ ਬਹਾਦਰ ਸਗਲ ਸਿਸ਼ਟ ਪਟਾਫੀ ਜਾਦਰ ਤਿਲਕ ਜੰਜੂ ਦੇ ਰਾਖੇ ਮਹਾਨ ਸਤਿਗੁਰੂ ਧਰਮ ਰੱਖਿਅਕ ਪੂਰੀ ਮਨੁੱਖਤਾ ਦੇ ਸਾਂਝੇ ਰਹਿਬਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੁੰਦੇ ਸਿੱਖਾਂ ਦੀ ਨਮੈਂਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੁਖ ਸਿਰਵਾਦਾਰ ਸਰਦਾਰ ਹਜਿੰਦਰ ਸਿੰਘ ਜੀ ਤਾਮੀ ਸਰਪ੍ਰਧਾਨ ਸਾਹਿਬ ਜੀ ਨੇ ਆਪ ਜੀ ਦੇ ਨਾਲ ਵਿਸਤਾਰ ਸਹਿਤ ਸਾਰੇ ਸਮਾਗਮਾਂ ਸੰਬੰਧੀ ਜੋ ਪ੍ਰੋਗਰਾਮ ਲਿਖਿਆ ਉਹਨਾਂ ਦੇ ਸੰਬੰਧੀ ਵਿਸਤਾਰ ਸਹਿਤ ਚਾਲਣਾ ਪਾਇਆ ਹੈ ਰਾਤਰੀ ਜੋ ਨਗਰ ਕੀਰਤਨ 21 ਅਗਸਤ ਤੋਂ ਗੁਰਦੁਆਰਾ ਧੋੜੀਸਾ ਵਸਾਮ ਤੋਂ ਆਰੰਭ ਹੋਇਆ ਸਾਨੂੰ ਸਿੱਖਾਂ ਦੇ ਮੁਕੱਦਸ ਸਥਾਨ ਸੱਚਖੰਡਰੀ ਸ੍ਰੀ ਹਰਮੰਦਰ ਸਾਹਿਬ ਵਿਖੇ ਪੂਜੇ ਸਨ ਪੰਜ ਪیرے ਸਹਿਬਾਨ ਸ਼ਾਂਤੀ ਸਿੰਘ ਨਗਾਰਤੀ ਸਿੰਘ ਅਤੇ ਗੁਰੂ ਦੀ ਛਤਰ ਸ਼ਾਹ ਹੇਠ ਚ ਨਗਰ ਕੀਰਤਨ ਆਰੰਭ ਹੋਇਆ ਹੈ ਸੰਗਤਾਂ ਨੇ ਜਿੰਨੇ ਵੀ ਸਟੇਟਾਂ ਦੇ ਵਿੱਚ ਸ਼ਹਿਰਾਂ ਪਿੰਡਾਂ ਵਿੱਚ ਨਗਰ ਕੀਰਤਨ ਗਿਆ ਬੜੀ ਸ਼ਰਧਾ ਭਾਵਨਾ ਦੇ ਨਾਲ ਸਵਾਗਤ ਕੀਤਾ ਹੈ ਸਾਰੇ ਪ੍ਰਬੰਧਕੀ ਤੇ ਹਨ ਮੈਂ ਦਾਸ 10 ਵੱਲੋਂ ਸਾਡੇ ਮਾਨਯੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਮੁਖਰੰਤੀ ਸੱਚਕੰਨ ਸ਼੍ਰੀ ਹਰਮੰਦਰ ਸਾਹਿਬ ਜਿਨ੍ਹਾਂ ਨੇ ਦਾਸ ਨੂੰ ਸੇਵਾ ਦਾ ਇਹ ਮੌਕਾ ਬਖਸ਼ਿਸ਼ ਕੀਤਾ ਸਾਡੇ ਪ੍ਰਧਾਨ ਸਾਹਿਬ ਦਾ ਸਮੂੱਚੀ ਜੋ ਕਮੇਟੀ ਹੈ ਸਮੁੱਚੇ ਪ੍ਰਬੰਧ ਦਾ ਜਿਹਦੇ ਵਿੱਚ ਸਕੰਤਰ ਸਾਹਿਬਾਨ ਮੈਂਜਰ ਸਾਹਿਬਾਨ ਚਾਰ ਸਾਹਿਬਾਨ ਸਾਰਾ ਸਟਾਫ ਜਿਨ੍ਹਾਂ ਨੇ ਬੜੀ ਤੰਦਹੀ ਦੇ ਨਾਲ ਆਪਣੀਆਂ ਸਵਾਮਾਂ ਨਿਭਾਈਆਂ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪ ਲਈਆਂ ਨੇ ਦੇ ਪਾਰਸ਼ਾ ਜੀ ਦਾ ਅਸੀਂ ਸਾਨੂੰ ਉਪਦੇਸ਼ ਹੈ ਜੋ ਸਾਨੂੰ ਜਿਸ ਤਰ੍ਹਾਂ ਕਿਰਪਾ ਕਰਦੇ ਹਨ ਜੈਸੇ ਪਾਹਨ ਜਲ ਮਹਿ ਰੱਖਿਓ ਪੇਦਾ ਨਾ ਹੈ ਤਹਿ ਪਾਣੀ ਤੈਸੇ ਤੁ ਮੁਤਾਹ ਪਛਾਨੋ ਭਗਤੀਹੀਨ ਜੋ ਪ੍ਰਾਨੀ ਪਾਹਨ ਕਹਿੰਦੇ ਨੇ ਪੱਥਰੋਂ ਜੋ ਕਹਿੰਦੇ ਜੀਵ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦਾ ਭਗਤੀ ਨਹੀਂ ਕਰਦਾ ਉਸ ਦਿੱਤੀ ਹੋਈ ਰੱਤ ਦਾ ਸ਼ੁਕਰ ਨਹੀਂ ਕਰਦਾ ਉਹ ਕਿਰਤ ਕਹਿਣਾ ਪੱਥਰ ਦੇ ਸਮਾਨ ਹੈ ਤੇ ਮਹਾਰਾਜ ਦਾ ਉਪਦੇਸ਼ ਆ ਸਾਨੂੰ ਜੋ ਸਾਡੇ ਤੇ ਮਹਾਰਾਜ ਨੇ ਬਖਸ਼ਾ ਕੀਤੀਆਂ ਨੇ ਸਾਨੂੰ ਮਾਣ ਬਖਸ਼ ਕੀਤਾ ਸਿੱਖਾਂ ਨੂੰ ਐਸੇ ਮਹਾਨ ਸਤਿਗੁਰੂ ਦਾ ਜਿਹੜਾ ਇਹ ਸ਼ਹੀਦੀ ਪੁਰਬਾ ਪਾਰਸ਼ਾ ਜੀ ਦਾ ਗੁਰਾਇ ਜੁਰਬਾ ਦਸਵੀਂ ਪਾਸ਼ਾ ਜੀ ਦਾ ਉਹ ਜੋ ਸਮਾਗਮ ਆਨੰਦਪੁਰ ਸਾਹਿਬ ਲਿਕੇ ਹਨ ਤੇ ਪ੍ਰਧਾਨ ਸਾਹਿਬ ਜੀ ਨੇ ਬੇਨਤੀ ਕੀਤੀ ਹੈ ਵੀ ਘਰ ਘਰ ਦਾ ਬੱਚਾ ਪਰਿਵਾਰਾਂ ਸਮੇਤ ਹਰੇਕ ਸੰਗਤ ਉਥੇ ਜਰੂਰ ਨਤਮਸਤ ਹੋਵੇ ਤਾਂ ਹੀ ਜਿਹੜੇ ਇਹ ਸਾਡੇ ਗੁਰਪੁਰਬ ਮਨਾਉਣੇ ਇਸ਼ਤਬ ਦੀ ਮਨਾਉਣੀਆਂ ਸਫਲ ਹਨ ਸਾਰੇ ਪ੍ਰਬੰਧ ਆਪ ਸਮੁੱਚੇ ਮੀਡੀਆ ਦਾ ਦਾਸ ਵੱਲੋਂ ਪ੍ਰਧਾਨ ਸਾਹਿਬ ਵੱਲੋਂ ਸਾਡੇ ਸਿੰਘ ਸਾਹਿਬ ਜੀ ਕੈਨੀ ਰਗੀ ਸਿੰਘ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਹੋਈਆਂ ਫੁੱਲਾਂ ਦੀ ਖਿਮਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਕੀ ਕਹਾਂ ਨਮਰਦਾ ਸਾਹਿਬ ਕਿ ਇਹ ਮਹਾਨ ਸਤਾਵਦੀਆਂ ਕਰਮਾ ਵਾਲਾ ਦੇ ਹਿੱਸੇ ਆਉਂਦੀਆਂ ਸੋ ਬਾਤ ਤੋਂ ਬਾਅਦ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਾਨ ਨਗਰ ਪੀਤਨ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਸਾਰਿਆਂ ਦਾ ਧੰਨਵਾਦ ਤੇ ਹੁਣ ਜਿਹੜੇ ਸਾਡੇ ਸਮਾਗਮ 21 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ 29 ਨਵੰਬਰ ਤੱਕ ਆ ਉਹਦੇ ਵਿੱਚ ਵੀ ਸਾਰੇ ਹਾਜ਼ਰੀਆਂ ਭਰਨ ਗੁਰੂ ਨਾਨਕ ਦੇ ਪਾਤਸ਼ਾਹ ਨੇ ਕਿਰਪਾਏ ਬਖਸ਼ਿਸ਼ ਕੀਤੀ ਕੀਤੀ ਕਿ ਸਮੁੱਚੀ ਲਗਾਈ ਨੂੰ ਜਿਲੇ ਗੁਰੂਕੇ ਸਿੱਖ ਦੀ ਅਰਦਾਸ ਸਮਾਪਤ ਹੁੰਦੀ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਿਰਤ ਕਰੀਏ ਧਰਮ ਦੀ ਨਾਮ ਜਪੀਏ ਗੁਰੂ ਦਾ ਕਿਉਂਕਿ ਪਰਮੇਸ਼ਰ ਦਾ ਜੇ ਦਵਾਰ ਖੁੱਲਦਾ ਤੇ ਗੁਰੂ ਸਾਹਿਬ ਕਿਰਪਾ ਤੇ ਬਖਸ਼ਿਸ਼ ਕਰਦੇ ਆ ਤੇ ਦਸਵੰਦ ਵੀ ਕਢੀਏ ਇਹੋ ਸਾਨੂੰ ਉਦੇਸ਼ ਆ ਜੋ ਸਾਰੇ ਵੱਧ ਚੜ ਕੇ ਆਪਾਂ ਇਨਾ ਸਮਾਗਮਾਂ ਦੇ ਵਿੱਚ ਆਨੰਦਪੁਰ ਸਭੀ ਸਾਰੇ ਸ਼ਾਮਲ ਹੋਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖੇ ਗੁਰ ਤੇਗ ਬਹਾਦਰ ਸਗਲ ਸਿਸ਼ਟ ਪਟਾਫੀ ਜਾਦਰ ਤਿਲਕ ਜੰਜੂ ਦੇ ਰਾਖੇ ਮਹਾਨ ਸਤਿਗੁਰੂ ਧਰਮ ਰੱਖਿਆਕ ਪੂਰੀ ਮਨੁੱਖਤਾ ਦੇ ਸਾਂਝੇ ਰਹਿਬਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੁੰਦੇ ਸਿੱਖਾਂ ਦੀ ਨਮੈਂਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੁਖ ਸੇਵਾਦਾਰ ਸਰਦਾਰ ਹਜਿੰਦਰ ਸਿੰਘ ਜੀ ਤਾਮੀ ਸਰਪ੍ਰਧਾਨ ਸਾਹਿਬ ਜੀ ਨੇ ਆਪ ਜੀ ਦੇ ਨਾਲ ਵਿਸਤਾਰ ਸਹਿਤ ਸਾਰੇ ਸਮਾਗਮਾਂ ਸੰਬੰਧੀ ਜੋ ਪ੍ਰੋਗਰਾਮ ਅਲਿਕਿਆ ਉਹਨਾਂ ਦੇ ਸੰਬੰਧੀ ਵਿਸਤਾਰ ਸਹਿਤ ਚਾਣਨਾ ਪਾਇਆ ਹੈ ਰਾਤਰੀ ਜੋ ਨਗਰ ਕੀਰਤਨ 21 ਅਗਸਤ ਤੋਂ ਗੁਰਦੁਆਰਾਤ ਉੜੀਸਾ ਵਸਾਉਂ ਤੋਂ ਆਰੰਭ ਹੋਇਆ ਸਾਨੂੰ ਸਿੱਖਾਂ ਦੇ ਮੁਕੱਦਸ ਸੁਸਤਾਨ ਸੱਚਖੰਡੀ ਸ੍ਰੀ ਹਰਮੰਦਰ ਸਾਹਿਬ ਵਿਖੇ ਪੂਜੇ ਸਨ ਪੰਜ ਪیرے ਸਹਿਬਾਨ ਸ਼ਾਂਤੀ ਸਿੰਘ ਨਗਾਰਤੀ ਸਿੰਘ ਅਤੇ ਗੁਰੂ ਦੀ ਛਤਰ ਸ਼ਾਯਾ ਹੇਠ ਚ ਨਗਰ ਕੀਰਤਨ ਆਰੰਭ ਹੋਇਆ ਹੈ ਸੰਗਤਾਂ ਨੇ ਜਿੰਨੇ ਵੀ ਸਟੇਟਾਂ ਦੇ ਵਿੱਚ ਸ਼ਹਿਰਾਂ ਪਿੰਡਾਂ ਵਿੱਚ ਨਗਰ ਕੀਰਤਨ ਗਿਆ ਬੜੀ ਸ਼ਰਧਾ ਭਾਵਨਾ ਦੇ ਨਾਲ ਸਵਾਗਤ ਕੀਤਾ ਹੈ ਸਾਰੇ ਪ੍ਰਬੰਧ ਕੀਤੇ ਹਨ ਮੈਂ ਦਾਸ 10 ਵੱਲੋਂ ਸਾਡੇ ਮਾਨਯੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਮੁਖਰੰਤੀ ਸੱਚਕਣ ਸ੍ਰੀ ਹਰਮੰਦਰ ਸਾਹਿਬ ਜਿਨ੍ਹਾਂ ਨੇ ਦਾਸ ਨੂੰ ਸੇਵਾ ਦਾ ਇਹ ਮੌਕਾ ਬਖਸ਼ਿਸ਼ ਕੀਤਾ ਸਾਡੇ ਪ੍ਰਧਾਨ ਸਾਹਿਬ ਦਾ ਸਮੂਚੀ ਜੋ ਕਮੇਟੀ ਹੈ ਸਮੁੱਚੇ ਪ੍ਰਬੰਧ ਦਾ ਜਿਹਦੇ ਵਿੱਚ ਸਕੱਤਰ ਸਹਿਬਾਨ ਮੈਨੇਜਰ ਸਹਿਬਾਨ ਚਾਰਾ ਸਹਿਬਾਨ ਸਾਰਾ ਸਟਾਫ ਜਿਨ੍ਹਾਂ ਨੇ ਬੜੀ ਤਨਦੇਹੀ ਨਾਲ ਆਪਣੀਆਂ ਸਵਾਮਾਂ ਨਿਭਾਈਆਂ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪ ਲਈਆਂ ਨੇ ਤੇ ਪਾਰਸ਼ਾ ਜੀ ਦਾ ਅਸੀਂ ਸਾਨੂੰ ਉਪਦੇਸ਼ ਹੈ ਜੋ ਸਾਨੂੰ ਜਿਸ ਤਰ੍ਹਾਂ ਕਿਰਪਾ ਕਰਦੇ ਹਨ ਜੈਸੇ ਪਾਹਨ ਜਲ ਮੈਂ ਰੱਖਿਓ ਪੈਦਾ ਨਾਹੀਂ ਤਹਿ ਪਾਣੀ ਤੈਸੇ ਤੂੰ ਤਾਹੇ ਪਛਾਨੋ ਭਗਤੀਹੀਨ ਜੋ ਪ੍ਰਾਨੇ ਪਾਹਨ ਕਹਿੰਦੇ ਨੇ ਪੱਥਰੋਂ ਜੋ ਕਹਿੰਦੇ ਜੀਵ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦਾ ਭਗਤੀ ਨਹੀਂ ਕਰਦਾ ਉਸ ਦਿੱਤੀ ਹੋਈ ਦਾਤ ਦਾ ਸ਼ੁਕਰ ਨਹੀਂ ਕਰਦਾ ਉਹ ਕਿਰਤਕਣ ਪੱਥਰ ਦੇ ਸਮਾਨ ਹੈ ਤੇ ਮਹਾਰਾਜ ਦਾ ਉਹ ਉਪਦੇਸ਼ ਆ ਸਾਨੂੰ ਜੋ ਸਾਡੇ ਤੇ ਮਹਾਰਾਜ ਨੇ ਬਖਸ਼ੀਆਂ ਕੀਤੀਆਂ ਨੇ ਸਾਨੂੰ ਮਾਨ ਬਖਸ਼ ਕੀਤਾ ਸਿੱਖਾਂ ਨੂੰ ਐਸੇ ਮਹਾਨ ਸਤਿਗੁਰੂ ਦਾ ਜਿਹੜਾ ਇਹ ਸ਼ਹੀਦੀ ਪੁਰਬਾ ਬਾਦਸ਼ਾਹ ਜੀ ਦਾ ਗੁਰੂਇ ਪੁਰਬਾ ਦਸਵੀਂ ਪਾਸ਼ਾ ਜੀ ਦਾ ਉਹ ਜੋ ਸਮਾਗਮ ਆ ਆਨੰਦਪੁਰ ਸਾਹਿਬ ਲਿਖੇ ਹਨ ਦੇ ਪ੍ਰਧਾਨ ਸਾਹਿਬ ਜੀ ਨੇ ਬੇਨਤੀ ਕੀਤੀ ਹੈ ਵੀ ਘਰ ਘਰ ਦਾ ਬੱਚਾ ਪਰਿਵਾਰਾਂ ਸਮੇਤ ਹਰੇਕ ਸੰਗਤ ਉਥੇ ਜਰੂਰ ਨਤਮਸਤ ਹੋਵੇ ਤਾਂ ਹੀ ਜਿਹੜੇ ਇਹ ਸਾਡੇ ਗੁਰਪੁਰਬ ਮਨਾਉਣੇ ਸ਼ਤਾਬਦੀ ਮਨਾਉਣੀਆਂ ਸਫਲ ਹਨ ਸਾਰੇ ਪ੍ਰਬੰਧ ਆਪ ਸਮੁੱਚੇ ਮੀਡੀਆ ਦਾ ਦਾਸ ਵੱਲੋਂ ਪ੍ਰਧਾਨ ਸਾਹਿਬ ਵੱਲੋਂ ਸਾਡੇ ਸਿੰਘ ਸਾਹਿਬ ਜੀ ਕੈਨੀ ਰਗੀ ਸਿੰਘ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਹੋਈਆਂ ਫੁੱਲਾਂ ਦੀ ਖਿਮਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਕਥਨ ਮਰਦਵਾ ਸਾਹਿਬ ਜੀ ਇਹ ਮਹਾਨ ਸ਼ਤਾਬਦੀਆਂ ਕਰਮਾਲਾਂ ਦੇ ਹਿੱਸੇ ਆਉਂਦੀਆਂ ਸੋ ਬਾਤ ਤੋਂ ਬਾਅਦ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਾਨ ਨਗਰ ਕੀਰਤਨ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਸਾਰਿਆਂ ਦਾ ਧੰਨਵਾਦ ਤੇ ਹੁਣ ਜਿਹੜੇ ਸਾਡੇ ਸਮਾਗਮ 21 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ 29 ਨਵੰਬਰ ਤੱਕ ਆ ਉਹਦੇ ਵਿੱਚ ਵੀ ਸਾਰੇ ਹਾਜ਼ਰੀਆਂ ਭਰਨ ਗੁਰੂ ਨਾਨਕ ਦੇ ਪਾਤਸ਼ਾਹ ਨੇ ਕਿਰਪਾਏ ਬਖਸ਼ਿਸ਼ ਕੀਤੀ ਕਿ ਸਮੁੱਚੀ ਲਗਾਈ ਨੂੰ ਜ਼ਿਲ੍ਹਾ ਗੁਰੂਕੇ ਸਿੱਖ ਦੀ ਅਰਦਾਸ ਸਮਾਪਤ ਹੁੰਦੀ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਾਤ ਦਾ ਭਲਾ ਕਿਰਤ ਕਰੀਏ ਧਰਮ ਦੀ ਨਾਮ ਜਪੀਏ ਗੁਰੂ ਦਾ ਕਿਉਂਕਿ ਪਰਮੇਸ਼ਰ ਦਾ ਜੇ ਦਵਾਰ ਖੁੱਲਦਾ ਤੇ ਗੁਰੂ ਸਾਹਿਬ ਕਿਰਪਾ ਤੇ ਬਖਸ਼ਿਸ਼ ਕਰਦੇ ਆ ਤੇ ਦਸਵੰਦ ਵੀ ਕਢੀਏ ਇਹੋ ਸਾਨੂੰ ਉਦੇਸ਼ ਆ ਜੋ ਸਾਰੇ ਵੱਧ ਚੜ ਕੇ ਆਪਾਂ ਇਹਨਾਂ ਸਮਾਗਮਾਂ ਦੇ ਵਿੱਚ ਆਨੰਦਪੁਰ ਸਾਰੇ ਸ਼ਾਮਲ ਹੋ ਗਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਤੇਗਬਾਦਰ ਸਗਰ ਸਿਸ਼ਟ ਪੈ ਟਾफी ਚਾਦਰ ਤਿਲਕ ਜੰਜੂ ਦੇ ਰਾਖੇ ਮਹਾਨ ਸਤਿਗੁਰੂ ਧਰਮ ਰਖਕ ਪੂਰੀ ਮਨੁੱਖਤਾ ਦੇ ਸਾਂਝੇ ਰਹਿਬਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੁੰਦੇ ਸਿੱਖਾਂ ਦੀ ਨਮੈਂਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਅਪਰੰਧ ਕਮੇਟੀ ਦੇ ਮੁਖ ਸੇਵਾਦਾਰ ਸਰਦਾਰ ਹਜਿੰਦਰ ਸਿੰਘ ਜੀ ਤਾਮੀ ਸਹਿ ਪ੍ਰਧਾਨ ਸਾਹਿਬ ਜੀ ਨੇ ਆਪ ਜੀ ਦੇ ਨਾਲ ਵਿਸਤਾਰ ਸਹਿਤ ਸਾਰੇ ਸਮਾਗਮਾਂ ਸੰਬੰਧੀ ਜੋ ਪ੍ਰੋਗਰਾਮ ਲਿਖਿਆ ਉਹਦੇ ਸੰਬੰਧੀ ਵਿਸਤਾਰ ਸਹਿਤ ਚਾਨਣਾ ਪਾਇਆ ਹੈ ਰਾਤਰੀ ਜੋ ਨਗਰ ਕੀਰਤਨ 21 ਅਗਸਤ ਤੋਂ ਗੁਰਦੁਆਰਾ ਧੋੜੀ ਸਾਹਿਬ ਸਾਵਾਂ ਤੋਂ ਆਰੰਭ ਹੋਇਆ ਸਾਨੂੰ ਸਿੱਖਾਂ ਦੇ ਮੁਕੱਦਸ ਸਥਾਨ ਸੱਚਖੰਡਰੀ ਸ੍ਰੀ ਹਰਮੰਦਰ ਸਾਹਿਬ ਵਿਖੇ ਪੁੱਜੇ ਸਨ ਪੰਜ ਪیرے ਸਹਿਬਾਨ ਸ਼ਾਂਤੀ ਸਿੰਘ ਨਗਾਰਤੀ ਸਿੰਘ ਅਤੇ ਗੁਰੂ ਦੀ ਛਤਰ ਸ਼ਾਹ ਹੇਠ ਚ ਨਗਰ ਕੀਰਤਨ ਆਰੰਭ ਹੋਇਆ ਹੈ ਸੰਗਤਾਂ ਨੇ ਜਿੰਨੇ ਵੀ ਸਟੇਟਾਂ ਦੇ ਵਿੱਚ ਸ਼ਹਿਰਾਂ ਪਿੰਡਾਂ ਵਿੱਚ ਨਗਰ ਕੀਰਤਨ ਗਿਆ ਬੜੀ ਸ਼ਰਧਾ ਭਾਵਨਾ ਦੇ ਨਾਲ ਸਵਾਗਤ ਕੀਤਾ ਹੈ ਸਾਰੇ ਪ੍ਰਬੰਧਕੀ ਤੇ ਹਨ ਮੈਂ ਦਾਸ 10 ਵੱਲੋਂ ਸਾਡੇ ਮਾਨਯੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਮੁਖਰੰਤੀ ਸੱਚਕੰਨ ਸ਼੍ਰੀ ਹਰਮੰਦਰ ਸਾਹਿਬ ਜਿਨ੍ਹਾਂ ਨੇ ਦਾਸ ਨੂੰ ਸੇਵਾ ਦਾ ਇਹ ਮੌਕਾ ਬਖਸ਼ਿਸ਼ ਕੀਤਾ ਸਾਡੇ ਪ੍ਰਧਾਨ ਸਾਹਿਬ ਦਾ ਸਮੂਚੀ ਜੋ ਕਮੇਟੀ ਹੈ ਸਮੁੱਚੇ ਪ੍ਰਬੰਧ ਦਾ ਜਿਹਦੇ ਵਿੱਚ ਸਕੱਤਰ ਸਹਿਬਾਨ ਮੈਨੇਜਰ ਸਹਿਬਾਨ ਚਾਰ ਸਹਿਬਾਨ ਸਾਰਾ ਸਟਾਫ ਜਿਨ੍ਹਾਂ ਨੇ ਬੜੀ ਤੰਦਹੀ ਦੇ ਨਾਲ ਆਪਣੀਆਂ ਸਵਾਮਾਂ ਨਿਭਾਈਆਂ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪ ਲਈਆਂ ਨੇ ਤੇ ਪਾਰਸ਼ਾ ਜੀ ਦਾ ਇਹ ਸਾਨੂੰ ਉਪਦੇਸ਼ ਹੈ ਜੋ ਸਾਨੂੰ ਜਿਸ ਤਰ੍ਹਾਂ ਕਿਰਪਾ ਕਰਦੇ ਹਨ ਜੈਸੇ ਪਾਹਨ ਜਲ ਮਹਿ ਰੱਖਿਓ ਪੇਦਾ ਨਾਹੀਂ ਤਹਿ ਪਾਣੀ ਤੈਸੇ ਤੂੰ ਤਾਹੇ ਪਛਾਨੋ ਭਗਤੀਹੀਨ ਜੋ ਪ੍ਰਾਨੀ ਪਾਹਨ ਕਹਿੰਦੇ ਨੇ ਪੱਥਰੋਂ ਜੋ ਕਹਿੰਦੇ ਜੀਵ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦਾ ਭਗਤੀ ਨਹੀਂ ਕਰਦਾ ਉਸ ਦਿੱਤੀ ਹੋਈ ਰੱਤ ਦਾ ਸ਼ੁਕਰ ਨਹੀਂ ਕਰਦਾ ਉਹ ਕਿਰਤ ਕਹਣਾ ਪੱਥਰ ਦੇ ਸਮਾਨ ਹੈ ਤੇ ਮਹਾਰਾਜ ਦਾ ਉਪਦੇਸ਼ ਆ ਸਾਨੂੰ ਜੋ ਸਾਡੇ ਤੇ ਮਹਾਰਾਜ ਨੇ ਬਖਸ਼ਾ ਕੀਤੀਆਂ ਨੇ ਸਾਨੂੰ ਮਾਣ ਬਖਸ਼ ਕੀਤਾ ਸਿੱਖਾਂ ਨੂੰ ਐਸੇ ਮਹਾਨ ਸਤਿਗੁਰੂ ਦਾ ਜਿਹੜਾ ਇਹ ਸ਼ਹੀਦੀ ਪੁਰਬਾ ਪਾਰਸ਼ਾ ਜੀ ਦਾ ਗੁਰਾਇਸ਼ ਪੁਰਬਾ ਦਸਵੀਂ ਪਾਸ਼ਾ ਜੀ ਦਾ ਉਹ ਜੋ ਸਮਾਗਮ ਆਨੰਦਪੁਰ ਸਾਹਿਬ ਲੀਕੇ ਹਨ ਤੇ ਪ੍ਰਧਾਨ ਸਾਹਿਬ ਜੀ ਨੇ ਬੇਨਤੀ ਕੀਤੀ ਹੈ ਵੀ ਘਰ ਘਰ ਦਾ ਬੱਚਾ ਪਰਿਵਾਰਾਂ ਸਮੇਤ ਹਰੇਕ ਸੰਗਤ ਉਥੇ ਜ਼ਰੂਰ ਨਤਮਸਤ ਹੋਵੇ ਤਾਂ ਹੀ ਜਿਹੜੇ ਇਹ ਸਾਡੇ ਗੁਰਪੁਰਬ ਮਨਾਉਣੇ ਇਸ਼ਤਬ ਦੀ ਮਨਾਉਣੀਆਂ ਸਫਲਨ ਸਾਰੇ ਪ੍ਰਬੰਧ ਆਪ ਸਮੁੱਚੇ ਮੀਡੀਆ ਦਾ ਦਾਸ ਵੱਲੋਂ ਪ੍ਰਧਾਨ ਸਾਹਿਬ ਵੱਲੋਂ ਸਾਡੇ ਸਿੰਘ ਸਾਹਿਬ ਜੀ ਕੈਨੀ ਰਗੀ ਸਿੰਘ ਜੀ ਨੂੰ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਹੋਈਆਂ ਪੂਰਾਂ ਲੀਖ ਮੈਂ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਅੰਤਿਕਾ ਭਾਨੇ ਮਰਦਾ ਸਾਹਿਬ ਜੇ ਇਹ ਮਹਾਨ ਸਤਾਵ ਦੀਆਂ ਕਰਮਾ ਵਾਲਾ ਦੇ ਹਿੱਸੇ ਆਉਂਦੀਆਂ ਸੋ ਵੱਧ ਤੋਂ ਵੱਧ ਸਾਬ ਗੁਰੂ ਦੀਗ ਮਹਾਰਾਜਾ ਦੇ ਮਹਾਨ ਨਗਰ ਕੀਰਤਨ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਸਾਰਿਆਂ ਦਾ ਧੰਵਾਦ ਤੇ ਹੁਣ ਜਿਹੜੇ ਸਾਡੇ ਸਮਾਗਮ 21 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ 29 ਨਵੰਬਰ ਤੱਕ ਆ ਉਹਦੇ ਵਿੱਚ ਵੀ ਸਾਰੇ ਹਾਜ਼ਰੀਆਂ ਭਰਨ ਗੁਰੂ ਨਾਨਕ ਦੇ ਪਾਤਸ਼ਾਹ ਨੇ ਕਿਰਪਾਏ ਬਖਸ਼ਿਸ਼ ਕੀਤੀ ਕੀਤੀ ਸਮੂਚੀ ਲਗਾਈ ਨੂੰ ਜਿਲੇ ਗੁਰੂਕੇ ਸਿੱਖ ਦੀ ਅਰਦਾਸ ਸਮਾਪਤ ਹੁੰਦੀ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਿਰਤ ਕਰੀਏ ਧਰਮ ਦੀ ਨਾਮ ਜਪੀਏ ਗੁਰੂ ਦਾ ਕਿਉਂਕਿ ਪਰਮੇਸ਼ਰ ਦਾ ਜੇ ਦਵਾਰ ਖੁੱਲਦਾ ਤੇ ਗੁਰੂ ਸਾਹਿਬ ਕਿਰਪਾ ਤੇ ਬਖਸ਼ਿਸ਼ ਕਰਦੇ ਆ ਤੇ ਦਸਵੰਦ ਵੀ ਕਢੀਏ ਇਹੋ ਸਾਨੂੰ ਉਦੇਸ਼ ਆ ਜੋ ਸਾਰੇ ਵੱਧ ਚੜ ਕੇ ਆਪਾਂ ਇਨਾ ਸਮਾਗਮਾਂ ਦੇ ਵਿੱਚ ਆਨੰਦਪੁਰ ਸਾਹਿਬ ਦੀ ਸਾਰੇ ਸ਼ਾਮਲ ਹੋ ਗਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਕਾਲਸਾ ਵਾਹਿਗੁਰੂ ਜੀ